ਹੈਲੋ, ਆਪ ਭਲੀ ਭਾਂਤ ਜਾਣਦੇ ਹੋ ਕਿ ਜੋ ਮਿਹਨਤ ਨੀਲਮ ਲਖਨਪਾਲ ਨੇ ਕੀਤੀ ਹੈ, ਅੱਜ ਤੱਕ ਕਿਸੇ ਨੇ ਇਸ ਏਰੀਏ 'ਚ ਨਹੀਂ ਕੀਤੀ ਹੈਗੀ। ਸਰਕਾਰਾਂ ਜਿਹੜੀਆਂ ਵੀ ਆਉਂਦੀਆਂ ਨੇ, ਆਪਣਾ ਜ਼ੋਰ ਲਾਉਂਦੀਆਂ ਨੇ। ਇਹ ਨਾਲ ਜੁੜ ਕੇ ਇੰਨੀ ਮਿਹਨਤ ਕੀਤੀ, ਕੋਈ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਆਪਣੇ ਬੱਚੇ ਨਹੀਂ ਦੇਖੇ। ਬੱਚਿਆਂ ਨੇ ਬਾਂਹ ਹੱਥ ਲੱਤ ਫੜੀ ਹੁੰਦੀ ਸੀ, ਛੁਡਾ ਕੇ ਭੱਜ ਜਾਂਦੀ ਸੀ, ਦੁੱਧ ਪੀਣ ਵਾਸਤੇ ਨਹੀਂ ਦਿੰਦੀ ਸੀ ਉਹਨੂੰ। ਇੰਨੀ ਮਿਹਨਤ ਕੀਤੀ। ਤੁਸੀਂ ਸਾਰੇ ਜਾਣਦੇ ਹੋ, ਮਹੱਲੇ ਨਿਵਾਸੀ ਕਿਹੜਾ ਤੁਸੀਂ ਭੁੱਲੇ ਹੋਏ ਹੋ। ਆਵਾਜ਼ ਛੱਡੋ ਯਾਰ। ਹੈਲੋ। ਤੇ ਬਾਕੀ ਹੁਣ ਜਦੋਂ ਇਹਨਾਂ ਨੇ ਬਿਲਕੁਲ ਨਕਾਰਤੀ ਇਹਨਾਂ ਦੀ ਸੇਵਾ, ਅਸੀਂ ਇਹ ਸੋਚਿਆ ਵੀ ਅਸੀਂ ਪਿੱਛੇ ਨਹੀਂ ਹਟਣਾ। ਅਸੀਂ ਭੈਣ ਭਰਾਵਾਂ ਨੇ ਸਾਰਿਆਂ ਨੇ ਰਲ ਕੇ ਸਲਾਹ ਕੀਤੀ, ਮਹੱਲਾ ਵਾਸੀਆਂ ਦੇ ਨਾਲ ਕੀਤੀ ਆ ਬਈ ਪਿੱਛੇ ਨਹੀਂ ਹਟਣਾ, ਹੁਣ ਮਿਹਨਤ ਦਾ ਫਲ ਲੈਣਾ ਆਪਣੇ ਦਾ। ਆਜ਼ਾਦ ਖੜ੍ਹ ਜਾਂਗੇ, ਤੁਸੀਂ ਸਾਡੇ ਨਾਲ ਸਾਥ ਦਿਓ। ਆਪਾਂ ਦੇਖਦੇ ਆਏ ਹਾਂ, ਜਿੰਨੇ ਵੀ ਬੰਦੇ ਪਿੱਛੇ ਕੌਂਸਲਰ ਬਣੇ ਆ, ਕਿੰਨੇ ਕੰਮ ਕਰਦੇ ਆਏ ਆ ਸਾਡੇ। ਅੱਜ ਤੱਕ ਵੀ ਦੇਖਦੇ ਹਾਂ, 10-10 ਸਾਲ, 20-20 ਸਾਲ ਨਿਕਲਣਾ ਜਾ ਕੇ ਕੌਂਸਲਰ ਬਣੇ ਆ, ਪ੍ਰਧਾਨਗੀਆਂ ਲਈਆਂ ਨੇ, ਉਹਨਾਂ ਨੇ ਕੀ ਕੀਤਾ? ਕਿਸੇ ਨੇ ਕੋਈ ਕੰਮ ਨਹੀਂ ਕੀਤਾ, ਆਪ ਜਾਣਦੇ ਹੀ ਹੋ। ਹੁਣ ਮੈਂ ਇਹ ਚੀਜ਼ ਚੱਕਿਆ, ਇੱਥੋਂ ਦੇਖੋ ਆਪਣੇ ਮਹੱਲੇ ਦੇ ਵਿੱਚ ਸਾਰੇ ਸੜਕਾਂ ਦੇ ਉੱਤੇ, ਇਕੱਲੇ ਆਪਣੇ ਇਲਾਕੇ ਦੀ ਗੱਲ ਨਹੀਂ, ਸਾਰੇ ਇਲਾਕਿਆਂ ਦੀ ਗੱਲ ਹੈ। ਗਟਰਾਂ 'ਚੋਂ ਗੰਦ ਕੱਢ ਦਿੰਦੇ ਆ, ਪਿਆ ਰਹਿੰਦਾ ਹੈ। ਆਪਾਂ ਜਾਣਦੇ ਆ, ਸ਼ੀਸ਼ੇ ਲੱਗੇ ਹੋਏ ਆ, ਤਾਂ ਵੀ ਤਿੰਨ ਤਿੰਨ ਵਾਰੀ ਸਾਨੂੰ ਸਫਾਈ ਕਰਨੀ ਪੈਂਦੀ ਹੈ।
ਮੈਂ ਪੂਰੇ ਹਲਕਾ ਆਤਮਨਗਰ ਵਿੱਚੋਂ 12 ਵਾਰਡਾਂ ਦੇ ਵਿੱਚੋਂ ਇੱਕ ਆਪਣਾ ਵਾਰਡ ਜਿਤਾ ਕੇ ਦਿੱਤਾ। ਮੈਨੂੰ ਇਸ ਚੀਜ਼ ਲਈ ਐਪਰੀਸ਼ੀਏਟ ਵੀ ਨਹੀਂ ਕੀਤਾ ਕਿਸੇ ਨੇ। ਮੈਂ ਫੇਰ ਵੀ ਸਭ ਕੁਝ ਮੰਨ ਕੇ ਤੁਰਦੀ ਰਹੀ। ਜਦੋਂ ਮਿਊਨਸੀਪਲ ਕਾਰਪੋਰੇਸ਼ਨ ਦੀਆਂ ਚੋਣਾਂ ਆਈਆਂ, ਮੈਨੂੰ ਸ਼ੁਰੂ ਤੋਂ ਹੀ ਲਾਰਾ ਲਾਇਆ ਗਿਆ, ਮੈਨੂੰ ਲੋਕਾਂ ਨੇ ਗਲਤ ਵੀ ਬਹੁਤ ਕੁਝ ਕਿਹਾ, ਬੜਾ ਬੁਰਾ ਭਲਾ ਕਿਹਾ, ਪਰ ਮੈਨੂੰ ਸਾਡੇ ਐਮਐਲਏ ਸਾਹਿਬ ਨੇ ਇੱਕੋ ਹੀ ਗੱਲ ਕਹੀ, "ਤੇਰਾ ਟਾਰਗੇਟ ਕੁਰਸੀ, ਅਸੀਂ ਤੈਨੂੰ ਕੌਂਸਲਰ ਬਣਾਉਣਾ।" ਅੱਜ ਗੱਲਾਂ ਬਹੁਤ ਹੁੰਦੀਆਂ ਕਿ ਤੂੰ ਟਿਕਟ ਨਹੀਂ ਮੰਗੀ। ਮੇਰੀ ਇੰਨੀ ਮਿਹਨਤ ਆ, ਮੈਂ ਟਿਕਟ ਮੰਗਣ ਦੀ ਹੱਕਦਾਰ, ਤੁਹਾਨੂੰ ਤਾਂ ਆਪ ਮੈਨੂੰ ਟਿਕਟ ਦੇਣੀ ਚਾਹੀਦੀ ਸੀ ਕਿ ਇਹ ਕੁੜੀ ਨੇ 3 ਸਾਲਾਂ ਸਾਡੇ ਲਈ ਇੰਨੀ ਮਿਹਨਤ ਕੀਤੀ। ਬੰਦੇ ਦਾ ਜ਼ਮੀਰ ਇੰਨਾ ਵੀ ਨਹੀਂ ਗਿਰ ਜਾਣਾ ਚਾਹੀਦਾ ਕਿ ਅਸੀਂ ਕਿਸੇ ਦੇ ਇਨਸਾਨ ਬਾਰੇ ਕਦੇ ਇਨਸਾਨੀਅਤ ਬਾਰੇ ਨਾ ਸੋਚੀਏ।
ਅੱਜ ਮੇਰੇ ਦਿਲ ਨੂੰ ਦੁੱਖ ਬਹੁਤ ਆ, ਪਰ ਮੈਂ ਐਮਐਲਏ ਸਾਹਿਬ ਦਾ ਸ਼ੁਕਰੀਆ ਅਦਾ ਕਰਦੀ ਆ, ਕਿਉਂਕਿ ਜਦੋਂ ਸੋਨਾ ਬਣਦਾ ਨਾ, ਉਹ ਤੇ 36 ਵਾਰ ਸੱਟ ਮਾਰੀ ਜਾਂਦੀ ਆ। ਅਕਲ ਬਦਾਮ ਖਾ ਕੇ ਨਹੀਂ ਆਂਦੀ, ਠੋਕਰਾਂ ਖਾ ਕੇ ਆਂਦੀ ਆ। ਜੇ ਉਹ ਮੈਨੂੰ ਠੋਕਰ ਨਾ ਮਾਰਦੇ ਨਾ, ਅੱਜ ਮੈਂ ਇਸ ਮੁਕਾਮ ਤੇ ਨਾ ਖੜੀ ਹੁੰਦੀ। ਇਹ ਸਾਰਿਆਂ ਦਾ ਤੁਹਾਡਾ ਪਿਆਰ ਆ ਜਿਹੜਾ ਤੁਸੀਂ ਮੈਨੂੰ ਖੜਾ ਕੀਤਾ। ਮੇਰਾ ਆਸ ਤੇ ਵਿਸ਼ਵਾਸ ਤੁਸੀਂ ਹੋ। ਮੈਨੂੰ ਕੁਝ ਦਿਨ ਪਹਿਲਾਂ ਬੁਲਾਇਆ ਜਾਂਦਾ ਆ ਤੇ ਐਮਐਲਏ ਸਾਹਿਬ ਦੇ ਦੋ ਬੰਦੇ ਮੇਰੇ ਨਾਲ ਗੱਲ ਕਰਦੇ ਆ ਕਿ ਨੀਲਮ, ਇਲੈਕਸ਼ਨਾਂ ਤੇ 50 ਲੱਖ ਰੁਪਇਆ ਲੱਗਣਾ। ਮੈਂ ਕਿਹਾ ਜੀ, ਮੈਂ ਤਨ ਮਨ ਨਾਲ ਤੁਹਾਡੀ ਸੇਵਾ ਕਰਦੀ ਆਈ ਆ, ਚਾਹੇ 1 ਕਰੋੜ ਰੁਪਇਆ ਲੱਗ ਜਾਵੇ। ਮੈਨੂੰ ਔਰਤ ਹੋ ਕੇ ਉਹਨਾਂ ਨੇ ਕਿਹਾ ਕਿ 250 ਪੇਟੀ ਸ਼ਰਾਬ ਦੀ ਲੱਗਣੀ ਆ। ਮੈਂ ਉਹ ਵੀ ਹੁਕਮ ਸਿਰ ਮੱਥੇ ਕੀਤਾ। ਉਸ ਤੋਂ ਬਾਅਦ ਮੈਨੂੰ ਐਮਐਲਏ ਸਾਹਿਬ ਦੁਆਰਾ ਕਿਹਾ ਜਾਂਦਾ ਕਿ ਮੈਂ ਉਸ ਨੀਲੀ ਛੱਤ ਵਾਲੇ ਦਾ ਬੱਚਾ ਆ, ਤੇਰਾ ਪਹਿਲੇ ਨੰਬਰ ਤੇ ਨਾਮ ਲਾ ਕੇ ਭੇਜਿਆ। ਥੋੜੇ ਦਿਨਾਂ ਬਾਅਦ ਮੈਨੂੰ ਆਹ ਧੋਖਾ ਮਿਲਦਾ ਆ। ਮੈਨੂੰ ਆਹ ਧੋਖਾ ਮਿਲਿਆ ਥੋੜੇ ਦਿਨਾਂ ਬਾਅਦ। ਮਿਹਨਤ ਦਾ ਕੀਤਾ ਹੋਇਆ ਸਿਲਾ ਮੈਨੂੰ ਆਹ ਮਿਲਿਆ। ਇਹ ਪਾਰਟੀ ਉਹ ਪਾਰਟੀ ਹੈ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਦੀ ਆ। ਬੰਦਾ ਬੰਦੇ ਨੂੰ ਨਕਾਰਦਾ, ਰੱਬ ਨਹੀਂ ਨਕਾਰਦਾ। ਜੇ ਮੈਂ ਕਿਤੇ ਗਲਤ ਹੋਵਾਂ ਨਾ, ਜੋ ਤੁਸੀਂ ਚਾਹੋ ਮੈਨੂੰ ਸਜ਼ਾ ਦੇ ਸਕਦੇ ਹੋ। ਇਹਨਾਂ ਨੇ, ਸਾਡੇ ਐਮਐਲਏ ਸਾਹਿਬ ਨੇ ਇੱਕ ਵੀਡੀਓ ਵਿੱਚ ਕਿਹਾ ਸੀ ਕਿ ਮੈਂ ਆਪਣੇ ਵਰਕਰਾਂ ਨੂੰ ਟਿਕਟ ਦਊਂਗਾ, ਚਾਹੇ ਬਾਹਰੋਂ ਜਿੰਨੇ ਮਰਜ਼ੀ ਬੰਦੇ ਆ ਜਾਣ, ਮੈਂ ਉਹਨਾਂ ਨੂੰ ਟਿਕਟ ਨਹੀਂ ਦਊਂਗਾ, ਕਿਉਂਕਿ ਮੇਰੇ ਵਰਕਰਾਂ ਨੇ ਮੇਰੇ ਲਈ ਮਿਹਨਤ ਕੀਤੀ ਆ। ਤੇ ਮੈਂ ਵੀ ਤੁਹਾਡੀ ਨਿਮਾਣੀ ਜਿਹੀ ਧੀ ਉਹਨਾਂ ਵਰਕਰਾਂ ਵਿੱਚੋਂ ਸੀ। ਅੱਜ ਉਹ ਵਾਅਦੇ ਕਿੱਥੇ ਗਏ? ਕਿੱਥੇ ਆ ਉਹ ਸਮਾਂ ਗਿਆ ਜਦੋਂ ਮੈਂ ਐਮਐਲਏ ਸਾਹਿਬ ਲਈ, ਇਸ ਪਾਰਟੀ ਲਈ ਮਿਹਨਤ ਕਰਦੀ ਰਹੀ?